ਸੋ ਉਸ ਹਿਸਾਬ ਨਾਲ ਉੱਥੇ ਕੁੜੀਆਂ ਜ਼ਿਆਦਾ ਹੋਣਗੀਆਂ। ਵੈਸੇ ਵੀ ਮੈਨੂੰ ਕੁੜੀਆਂ ਤੋਂ ਥੋੜੀ ਐਲਰਜੀ ਸਮਝ ਕਹਿ ਰਿਹਾ ਸੀਗਾ ਮੈਂ ਤੇ ਮੇਰਾ ਯਾਰ ਜਿਹੜਾ ਸ਼ੁਭ ਆ। ਮਟੀਰੀਅਲ ਦੇਖੋ ਕਿੰਨਾ ਪੈ ਰਿਹਾ ਅੰਦਰ। ਕੀ ਬਾਤ ਹੈ, ਖੇਤਾਂ ਵਾਲੀ VIBE, ਮਤਲਬ ਬਸ ਕੀ ਦੱਸਾਂ ਹੁਣ। ਜਾ ਰਿਹਾ ਮੈਂ ਸਰ ਦੇ ਨਾਲ।
ਤੂੰ ਚੁਕਾ ਨਹੀਂ ਉਹ ਸਾਲਿਆ ਚੁਕਾ।
ਨਹੀਂ ਨਹੀਂ, ਕੋਈ ਨਹੀਂ ਚੱਕਦਾ ਹਨਾ ਮਿੱਤਰੋ, ਨੱਚਦੇ ਹੀ ਜਾਂਦੇ ਆ ਆਪਾਂ।
ਨੀ ਪੈਣੀ ਵਾਲਾ ਖਾਨ ਰਾਜਾ ਆਪਣੀ ਰਿਆਸਤ ਦਾ, ਜਿਹਦੇ ਸਿਰ ਯਾਰੀਆਂ।
Hello guys, welcome to back my new vlogs. ਉਮੀਦ ਕਰਦੇ ਹਾਂ ਸਾਰੇ ਵਧੀਆ ਹੋਗੇ। ਹੁਣ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਅੱਜ ਹੈਗਾ ਸੋਮਵਾਰ ਤੇ ਕੱਲ ਥੋੜਾ ਕੰਮ ਜ਼ਿਆਦਾ ਸੀ ਮੇਰੇ ਕੋਲ ਐਡੀਟਿੰਗ ਦਾ। ਤਿੰਨ ਚਾਰ ਵਲੌਗ ਇਕੱਠੇ ਹੀ ਐਡਿਟ ਕਰਨੇ ਸੀ, ਸੋ ਉਸੇ ਚੱਕਰ ਦੇ ਵਿੱਚ ਯਾਰ ਤੁਹਾਡਾ ਲੇਟ ਹੋ ਗਿਆ, ਸੁੱਤਾ ਨਹੀਂ ਤੇ ਹੁਣ ਜਾ ਕੇ ਨੀਂਦ ਖੁੱਲੀ ਆ। ਟਾਈਮ ਦਸ ਉੱਨੀ ਹੋ ਚੁੱਕੇ ਆ ਤੇ ਭੱਜੀਏ, let's go. ਕਹਿੰਦੇ ਹੁਣ ਕਾਹਲੀ ਪੈ ਗਈ ਆ, ਭੱਜਣਾ ਹੀ ਪੈਣਾ ਮਿੱਤਰਾ, ਭੱਜਣਾ ਹੀ ਪੈਣਾ। ਸਾ ਜਿੰਨਾ ਜ਼ੋਰ ਲਾਉਂਗਾ ਉਨਾ ਹੀ ਵੇਸਟ ਆ। ਕਾਹਲੀ ਦੇ ਅੱਗੇ ਟੋਏ ਹੁੰਦੇ ਨੇ ਯਾਰ ਤੇਰੇ ਦੇ। ਪਤਾ ਨਹੀਂ ਬਣੀ ਹੀ ਨਹੀਂ ਗੱਲ, ਬਣਾਈ ਨਹੀਂ, ਬਣਾਣੀ ਵੀ ਨਹੀਂ ਹੁੰਦੀ ਸਾਨੂੰ ਤਾਂ। ਮੈਂ ਲੇਟ ਤਾਂ ਹੋ ਗਿਆ ਸੀਗਾ, ਰਾਤੀ ਨਾ ਦੋ ਤਿੰਨ ਵਲੌਗ ਸੀਗੇ ਇਕੱਠੇ ਮੇਰੇ ਵਾਲੇ, ਉਹ ਐਡਿਟ ਕਰਦਾ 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 ਦੋ, ਸਾਢੇ ਦੋ, ਦੋ ਤਿੰਨ, ਤਿੰਨ ਵੱਜ ਗਏ ਸੀ ਲਗਭਗ। ਤਿੰਨ ਕੁ ਵਜੇ ਸੁੱਤਾ, ਸਵੇਰੇ ਮ- ਅੱਖ ਅੱਖ ਹੀ ਨਾ ਖੁੱਲੇ, ਘਰਦੇ ਨੇ ਉਠਾਇਆ, ਉਹ ਭੈਣ ਸੁਰਤ ਹੀ ਨਾ ਆਵੇ ਮੈਨੂੰ ਤਾਂ। ਫਿਰ ਜਾ ਕੇ ਉੱਠਿਆ, ਟਾਈਮ ਦੇਖਿਆ, ਮੈਂ ਕਿਹਾ ਉੱਠਣਾ ਹੀ ਪੈਣਾ, ਹਾਲੇ ਵੱਜ ਵੀ ਦਸ ਗਏ ਨੇ, ਹੁਣ ਸਾਢੇ ਦਸ ਹੋ ਗਏ, ਨਿਕਲ ਗਏ। ਸਾਈਕਲ ਤੇ ਆਉਂਦਾ ਆਉਂਦਾ ਪਸੀਨੋ ਪਸੀਨੀ ਹੋ ਜਾਂਦਾ ਮੈਂ। ਓਹੋ, ਕੀ ਦੱਸਾਂ, ਹਾਲ ਬੇਹਾਲ ਹੋ ਗਿਆ। ਮਿੱਤਰੋ, ਆਸਮਾਨ ਚੈੱਕ ਕਰੋ ਕਿੰਨਾ ਘੈਂਟ ਆ ਯਾਰ। ਉਹ ਪੰਛੀ ਬਹੁਤ ਹੀ ਕਿਸਮਤ ਵਾਲੇ ਆ ਜਿਹੜੇ ਇਹਨਾਂ ਖੁੱਲੇ ਆਸਮਾਨ 'ਚ ਘੁੰਮਦੇ ਆ। ਬਹੁਤ ਵਧੀਆ ਲੱਗਦਾ ਬਿਨਾਂ ਕਿਸੇ ਡਰ, ਟੈਨਸ਼ਨ, ਨੁੱਕਰ ਤੋਂ ਖੁੱਲੇ ਆਸਮਾਨ 'ਚ ਘੁੰਮਣਾ। ਸਭ ਦਾ ਇੱਕ ਇੱਕ ਹੁੰਦਾ ਵਾ। ਮੈਨੂੰ ਜ਼ਿਆਦਾਤਰ ਇਹ ਚੀਜ਼ਾਂ ਬਹੁਤ ਵਧੀਆ ਲੱਗਦੀਆਂ, ਖੁੱਲ੍ਹਾ ਆਸਮਾਨ, ਵਧੀਆ ਬੱਦਲ, ਨੈਚੁਰਲ। ਓਹੋ, ਕਿਆ ਬਾਤ ਹੈ, ਖੇਤਾਂ ਵਾਲੀ VIBE, ਮਤਲਬ ਬਸ ਕੀ ਦੱਸਾਂ ਹੁਣ। ਆਜ਼ਾਦੀ ਚਾਹੀਦੀ ਹੈ ਇਹ ਚੀਜ਼ ਤੋਂ। ਨਹੀਂ, ਇਹ ਚੀਜ਼ ਲਈ ਆਜ਼ਾਦੀ ਚਾਹੀਦੀ ਹੈ, ਸੌਰੀ, ਕਈ ਵਾਰ ਹੋ ਜਾਂਦਾ ਉੱਪਰ ਨੀਚੇ ਵਰਡ। ਸ਼ਰਮ ਹੀ ਨਹੀਂ ਹੈਗੀ ਅੱਜ ਕੱਲ੍ਹ ਦੇ ਸਮਾਜ ਨੂੰ, ਚਿੰਬੜ ਚਿੰਬੜ ਕੇ ਬਹਿੰਦੀਆਂ।
ਪਿਆਰ ਕਰਦੀਆਂ ਅਗਲੀਆਂ।
ਬਾਕੀ ਹੁਣ ਕੈਸ਼ ਜਮ੍ਹਾਂ ਕਰਾਉਣ ਜਾ ਰਹੇ ਹਾਂ, ਕੈਸ਼ ਲਈ ਵੀ ਸਾਨੂੰ ਦੋ ਬੰਦੇ ਚਾਹੀਦੇ ਹੁੰਦੇ ਆ। ਬੋਡੀਗਾਰਡ ਬਣ ਕੇ ਜਾ ਰਿਹਾ ਮੈਂ ਸਰ ਦੇ ਨਾਲ।
ਤੂੰ ਚੁਕਾ ਨਹੀਂ ਉਹ ਸਾਲਿਆ ਚੁਕਾ।
ਨਹੀਂ ਨਹੀਂ, ਕੋਈ ਨਹੀਂ ਚੱਕਦਾ ਹਨਾ ਮਿੱਤਰੋ। ਆਹ ਕੋਠੀ ਦੀ ਬੜੀ ਘੈਂਟ ਡਿਜ਼ਾਈਨਰ ਆ। ਜ਼ਿਆਦਾਤਰ ਮੈਨੂੰ ਉਹ ਵਧੀਆ ਲੱਗੀ ਜਿਹੜੀ ਅੱਗੇ ਆਣੀ ਆ, ਆਹ ਵਾਲੀ। ਆਹ ਵਾ ਮਹਿਲ ਤਾਂ ਬਣਿਆ ਬਾਬੇ।
ਇੱਕ ਆ ਬਣਦਾ ਪਿਆ ਸਾਹਮਣੇ,
ਇਹ ਆਪਣਾ ਹੀ ਆ।
ਇਹ ਅਸੀਂ ਰੈਨੋਵੇਟ ਕਰਾ ਰਹੇ ਹਾਂ, ਬਹੁਤ ਵਧੀਆ ਬਣਦਾ ਪਿਆ। ਲੱਖ ਰੁਪਈਆ ਜਮ੍ਹਾਂ ਕਰਾ ਕੇ ਮੁੰਡੇ ਨਿਕਲ ਚੁੱਕੇ ਆ। ਮਿੱਤਰੋ, ਉਹ ਦੇਖੋ ਮੌਸਮ ਕਿੰਨਾ ਵਧੀਆ ਹੋ ਗਿਆ। ਸਨ ਦੇਖੋ, ਉਹ ਸੂਰਜ ਆ ਬੱਦਲਾਂ ਦੇ ਪੂਰੇ ਵਿੱਚ ਘਿਰ ਗਿਆ ਤੇ ਉੱਥੇ ਦੇਖੋ ਕਿਰਨਾਂ ਪੈ ਰਹੀਆਂ ਨੇ। ਉਹ ਤੁਸੀਂ ਥੋੜਾ ਗੌਰ ਕਰੋਗੇ ਨਾ, ਉਹ ਦੇਖੋ ਉੱਥੋਂ ਕਿਰਨਾਂ ਪੈ ਰਹੀਆਂ ਨੇ। ਖਾਣੇ ਕੈਮਰੇ 'ਚ ਕੈਪਚਰ ਨਾ ਹੋਵੇ ਉਹ ਵਾਲੀ ਚੀਜ਼ ਤੋਂ ਐ ਇੱਦਾਂ ਇੱਦਾਂ ਕਿਰਨਾਂ ਪੈ ਰਹੀਆਂ ਨੇ। ਦੇਖੋ ਉੱਤੇ ਆਇਆ ਸੀ, ਕਿੰਨਾ ਵਧੀਆ ਮੌਸਮ ਆ, ਮਤਲਬ ਗੁੰਮ ਜਿਹਾ ਲੱਗਾ ਪਿਆ, ਬਟ ਉੱਧਰਲੇ ਪਾਸੇ ਹੈਗੀ ਧੁੱਪ ਤੇ ਉਹ ਸਾਹਮਣੇ ਜਿਹੜੇ ਲਾਈਟਿੰਗ ਲਾਈਟ ਇਫੈਕਟ ਪੈ ਰਿਹਾ ਵਾ ਸੂਰਜ ਦਾ, ਉਹ ਕਿਆ ਬਾਤ ਆ ਯਾਰ, ਅੱਖਾਂ 'ਚ ਦੇਖਣ ਦਾ ਨਜ਼ਾਰੇ ਆ ਰਹੇ ਆ। ਤੇ ਦੋ ਤਿੰਨ ਮੈਂ ਫੋਟੋਆਂ ਐਡ ਕਰ ਦਿੰਦਾ ਹੁਣ, ਦੇਖੋ ਵਨ ਟੂ ਥ੍ਰੀ। ਲੈ ਵੀ ਮਿੱਤਰ, ਹੁਣ ਕਰਾਇਆ ਸੂਪ, ਪੰਜ ਪਲੇਟਾਂ ਪੈਕ ਕਰਾਈਆਂ, ਭਾਜੀ ਹੁਣੀ ਵੀ ਪੀਣਗੇ, ਨਾਲ ਅਸੀਂ ਵੀ ਪੀ ਲਾਂਗੇ। ਮੈਂ ਕਿਹਾ ਮਟੀਰੀਅਲ ਦੇਖੋ ਕਿੰਨਾ ਪੈ ਰਿਹਾ ਅੰਦਰ, ਅਲੱਗ-ਅਲੱਗ ਪ੍ਰਕਾਰ ਦਾ। ਉਹ ਲੈ ਪਨੀਰ, ਪਨੀਰ ਪੈਂਦਾ ਨਾ ਪਨੀਰ। ਹੁਣ ਅੰਕਲ ਜੀ ਪਾਣਗੇ ਸੂਪ। ਆ ਬੱਲੇ ਤੇਰੀ ਦੀ। ਹਾਂਜੀ ਮਿੱਤਰੋ, ਹੁਣ ਜਾ ਰਹੇ ਹਾਂ ਫਾਈਨਲੀ ਘਰੇ। ਜੌਨ ਡੀਅਰ ਕੱਢ ਕੇ ਲੈ ਕੇ ਜਾਵਾਂਗੇ ਇਸ ਰੋਡ ਤੇ ਸ਼ੂ ਕਰਕੇ ਤੇ ਘਰੇ ਜਾ ਕੇ ਮਾਹੌਲ ਚੈੱਕ ਕਰਦੇ ਆਂ। ਤੇ ਦੋ ਤਿੰਨ ਗੱਲਾਂ ਸੀਗੀਆਂ, ਕਿਉਂਕਿ ਅਸੀਂ ਮੈਂ ਤੇ ਸ਼ੁਭ gym ਦਾ ਸੋਚ ਰਹੇ ਸੀਗੇ, ਚਲੋ ਰਾਹ ਚ ਕਰਦੇ ਆਂ। ਕਹਿ ਰਿਹਾ ਸੀਗਾ ਮੈਂ ਤੇ ਮੇਰਾ ਯਾਰ ਜਿਹੜਾ ਸ਼ੁਭ ਆ, ਫਾਈਨਲੀ ਹੁਣ ਤਾਂ ਘਰ ਨੂੰ ਜਾ ਰਹੇ ਆ। ਮੈਂ ਤੇ ਮੇਰਾ ਯਾਰ ਸ਼ੁਭ ਨੇ ਸੋਚਿਆ ਸੀਗਾ ਅਸੀਂ gym ਜੁਆਇਨ ਕਰਾਂਗੇ। ਸਾਨੂੰ ਲਗਭਗ ਦੋ ਹਫ਼ਤੇ ਹੋ ਗਏ ਇੱਕ ਦੂਜੇ ਨੂੰ ਲਾਰਾ ਲਾਉਂਦੇ ਨੂੰ। ਮੈਂ ਉੱਠ ਜਾਵਾਂ ਤਾਂ ਉਹ ਨਹੀਂ ਉੱਠਦਾ, ਉਹ ਉੱਠ ਜਾਵੇ ਤਾਂ ਮੈਂ ਨਹੀਂ ਉੱਠਦਾ। ਮੈਂ ਉਹਨੂੰ ਫੋਨ ਕਰਦਾ ਤਾਂ ਕਦੇ ਕਦੇ ਮੇਰੇ ਤੋਂ ਨਹੀਂ ਚੱਕਿਆ ਜਾਂਦਾ। ਜੇ ਮੈਂ ਜਲਦੀ ਉੱਠ ਕੇ ਉਹਨੂੰ ਫੋਨ ਕਰਦਾ, ਸਾਲਾ ਉਹ ਸੁੱਤਾ ਹੁੰਦਾ ਵਾ। ਤੇ ਬਾਕੀ ਉਹਨੂੰ ਫੋਨ ਲਾਇਆ, ਮਿਲਣਾ ਵਾ, ਜਾ ਕੇ ਮਿਲਦਾ ਵਾ। ਲੋ ਮਿੱਤਰੋ, ਹੁਣ ਆ ਗਿਆ ਘਰੇ ਤੇ ਘਰ ਦੇ ਚੱਲੇ ਆ ਵਿਆਹ ਤੇ, ਜਿਹੜਾ ਵਿਆਹ ਨਾ ਸੋਮਵਾਰ ਦਾ, ਅੱਜ ਹੈਗੀ ਆ ਜਾਗੋ, ਸਿੱਧਾ ਵਿਆਹ ਨਹੀਂ ਮਤਲਬ। ਉਸ ਦਿਨ ਕਾਰਡ ਕਾਰਡ ਦਿਖਾਇਆ, ਸ਼ਾਇਦ ਮੈਂ ਨਹੀਂ ਦਿਖਾਇਆ ਸੀ। ਹਾਂ, ਘਰ ਦੇ ਚੱਲੇ, ਬਟ ਮੈਂ ਮੈਂ ਕਿਹਾ ਮੇਰਾ ਕੀ ਕਰਨਾ ਭਰਾ, ਤੁਸੀਂ ਜਾਓ। ਅੱਜ ਜਾਗੋ ਆ, ਸੋਮਵਾਰ ਸੀ ਤੇ ਵਿਆਹ ਪਤਾ ਨਹੀਂ ਕਦੋਂ ਦਾ। ਜਾਗੋ ਦਾ ਪਤਾ ਲੱਗਾ ਮੰਮੀ ਤੋਂ ਹੁਣੇ ਪੁੱਛਿਆ, ਮੈਂ ਕਿਹਾ ਕਿੱਥੇ ਚੱਲੇ ਗਏ ਤੇ ਵਿਆਹ ਤੇ, ਮੈਂ ਕਿਹਾ ਅੱਜ ਕੀ ਹੈ, ਕਹਿੰਦੇ ਜਾਗੋ। ਮੰਮੀ ਕਹਿੰਦੀ ਆ ਜਾ, ਮੈਂ ਕਿਹਾ ਨਹੀਂ ਨਹੀਂ ਤੁਸੀਂ ਜਾਓ। ਮੈਂ ਉੱਥੇ ਮੇਰੇ ਹਾਣ ਦਾ ਕੋਈ ਹੈ ਨਹੀਂ ਨਾ, ਤਾਂ ਕਰਕੇ ਮਾਸੀ ਦੀ ਭੈਣ ਦਾ ਵਿਆਹ ਵਾ, ਸੋ ਉਸ ਹਿਸਾਬ ਨਾਲ ਉੱਥੇ ਕੁੜੀਆਂ ਜ਼ਿਆਦਾ ਹੋਣਗੀਆਂ। ਵੈਸੇ ਵੀ ਮੈਨੂੰ ਕੁੜੀਆਂ ਤੋਂ ਥੋੜ੍ਹੀ ਐਲਰਜੀ ਸਮਝੋ ਇੱਕ ਹਿਸਾਬ ਦੀ ਘੱਟ ਹੀ, ਮੈਂ ਉੱਧਰ ਬਹਿੰਦਾ ਜਿੱਥੇ ਇਕੱਠ ਜ਼ਿਆਦਾ ਹੋਵੇ, ਬਸ ਤਾਂ ਕਰਕੇ ਹੁਣ ਮੈਂ ਘਰੇ ਆ। ਤੇ ਬਾਕੀ ਅੱਜ ਦੋ ਹਫ਼ਤੇ ਹੋ ਗਏ ਮੈਂ ਤੇ ਸ਼ੋਭੇ ਇੱਕ ਦੂਜੇ ਨੂੰ ਲਾਰਾ ਲਾਈ ਜਾਂਦੇ ਹਾਂ। ਮੈਂ ਉਹਨੂੰ ਜਦੋਂ ਕਹਿੰਦਾ ਵੀਰੇ gym ਜਾਣਾ ਵਾ ਸਵੇਰੇ, ਮੈਂ ਤੈਨੂੰ ਫੋਨ ਲਾਊਂਗਾ ਸੱਤ ਕੁ ਵਜੇ, ਤਾਂ ਬਾਈ ਬਣਾ ਫੋਨ ਚੱਕ ਲਈ, ਕਹਿੰਦਾ ਠੀਕ ਆ ਠੀਕ ਆ ਪੱਕਾ। ਜਿਸ ਦਿਨ ਮੈਂ ਜਲਦੀ ਉੱਠ ਜਾਵਾਂ ਤਾਂ ਉਹ ਫੋਨ ਨਹੀਂ ਚੱਕਦਾ, ਕਿਉਂਕਿ ਮੈਂ ਹੁਣ ਪਹੁੰਚ ਕੇ ਜੇ ਫੋਨ ਲਾਵਾਂ ਉਹ ਤਾਂ ਸੁੱਤਾ ਹੋਊਗਾ ਤੇ ਉਹ ਫਿਰ ਫਾਇਦਾ ਨਹੀਂ ਮੇਰਾ ਗੇੜਾ ਵਾਜੂ। ਮੈਂ ਘਰੋਂ ਸਗੋਂ ਫੋਨ ਕਰਕੇ ਤੁਰਦਾ ਹੁੰਦਾ ਵਾ ਤੇ ਉਹ ਮਾਤਾ ਵੀਰ ਫੋਨ ਹੀ ਚੱਕਦਾ। ਜਦੋਂ ਮੈਂ ਕਿਸੇ ਦਿਨ ਸੁੱਤਾ ਰਹਿ ਜਾਂ ਕਿਤੇ, ਜਿਵੇਂ ਥੱਕਿਆ ਥੁੱਕਿਆ ਜ਼ਿਆਦਾ ਵਾ, ਸਵੇਰੇ ਉੱਠਿਆ ਨਹੀਂ ਜਾਂਦਾ, ਤਾਂ ਉਹ ਫੋਨ ਲਾ ਕੇ ਦੱਸਦਾ ਵਾ ਤੇ ਉਦੋਂ ਮੈਂ ਨਹੀਂ ਚੱਕਦਾ। ਫਿਰ ਇੱਦਾਂ ਹੀ ਸਾਨੂੰ ਕਰਦੇ ਕਰਾਉਂਦੇ ਦੋ ਹਫ਼ਤੇ ਹੋ ਗਏ।
ਬੇਸ਼ਰਮੀ, ਦੋ ਹਫ਼ਤੇ gym ਨਹੀਂ ਜਾਇਆ ਜਾ ਰਿਹਾ ਸਾਡੇ ਤੋਂ। ਅਸੀਂ sochya ਕੀ ਸੀ ਮਤਲਬ ਉਹ ਉਹ ਤਾਂ ਮੈਂ ਹਜੇ ਘਰੇ ਘੁਰੇ ਕਰ ਕਰ ਕੁਰ ਲੈਣਾ ਵਾ, ਸਮਾਨ ਰੱਖਿਆ ਵਾ। ਤੇ ਦੋ ਹਫ਼ਤੇ ਹੋ ਗਏ ਸਾਨੂੰ ਇੱਕ ਦੂਜੇ ਨੂੰ ਲਾਰਾ ਲਾਈ ਜਾਂਦੇ, ਬਟ ਕੱਲ੍ਹ ਨੂੰ ਪੱਕਾ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ। ਪਰ ਹੁਣ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ, ਕੀ ਕਰੀਏ ਯਾਰ। ਹੁਣ ਸੋਚ ਲਿਆ, ਬਟ ਸਵੇਰ ਨੂੰ ਥੋੜ੍ਹੀ ਆਲਸ ਹੋ ਜਾਂਦੀ ਆ ਇੱਕ ਤਾਂ, ਠੀਕ ਆ, ਤੇ ਇੱਕ ਵੈਸੇ ਵੀ ਥੱਕਿਆ ਥੁੱਕਿਆ ਹੁੰਦਾ, ਤੁਹਾਨੂੰ ਪਤਾ ਕੰਮ ਕਾਰ ਵਾਲੇ ਬੰਦੇ ਜ਼ਿਆਦਾ ਥੱਕੇ ਹੀ ਹੁੰਦੇ ਆ, ਕੰਮ ਤੋਂ ਆਉਂਦੇ ਆ। ਸੋ ਉਸੇ ਕਰਕੇ ਤੇ ਹੁਣ ਮਿੱਤਰ ਜੀ ਫਰੈਸ਼ ਹੋਣਗੇ। ਵਾਲ ਵੀ ਬਹੁਤ ਵੱਡੇ ਹੋ ਗਏ, ਹੁਣ ਮੈਂ ਅੱਗੇ ਉਹਨੂੰ ਰੱਖਿਆ, ਥੋੜ੍ਹੇ ਕਟਵਾਊਂਗਾ ਕੱਲ੍ਹ ਜਾਂ ਪਰਸੋਂ। ਕੱਲ੍ਹ ਮੰਗਲਵਾਰ, ਕੱਲ੍ਹ ਨਹੀਂ ਕਟਵਾਊਂਗਾ, ਬਟ ਮੈਂ ਵੈਡਨਸਡੇ ਨੂੰ ਕਟਵਾ ਦੂੰਗਾ। ਤੇ ਹੁਣ ਫਰੈਸ਼ ਫਰੁਸ਼ ਹੁੰਦੇ ਆ, ਰੋਟੀ ਪਾਣੀ ਖਾਂਦੇ ਹਾਂ, ਦੇਖਦੇ ਹਾਂ ਕੀ ਬਣਿਆ ਕੀ ਨਹੀਂ ਬਣਿਆ। ਬਾਕੀ ਘਰ ਦੇ ਸਾਰੇ ਜਾਗੋ ਤੇ ਜਾ ਰਹੇ ਆ, ਹੁੰਦਾ ਵਾ ਮੈਨੂੰ ਫੀਲ। ਫਰੈਸ਼ ਵਗੈਰਾ ਨਹੀਂ ਹੋਇਆ, ਮੈਂ ਕਿਹਾ ਚੱਲ ਪਹਿਲਾਂ ਮੰਮੀ ਹੁਣਾਂ ਨੂੰ ਛੱਡ ਕੇ ਆਈਏ। ਤੁਹਾਨੂੰ ਦਿਖਾਉਣਾ ਨਿੱਕੀ ਮੋਟੋ ਜਾਗੋ ਕਿਵੇਂ ਹੁੰਦੀ ਆ।
ਮਗਰ ਭੀੜ ਪਾਲੀ।
ਮਗਰ ਉਹ ਲੈ ਬਾਲ ਵੀ ਵਿੱਚ ਰੱਖੀ ਪਈ ਆ। ਰਾਹ ਹੀ ਬੜੇ ਘੈਂਟ ਬਣੇ ਆ, ਨੱਚਦੇ ਹੀ ਜਾਂਦੇ ਆ ਆਪਾਂ।
ਚਲੋ ਭੱਜ।
ਚਲੋ ਚਲੋ ਇੱਥੋਂ
ਬਾਏ ਬੱਚੋ।
ਉਹ ਦੇਖੋ ਸਾਹਮਣੇ ਪ੍ਰੋਗਰਾਮ, ਉਹ ਜਾਂਦੀ ਮਾਤਾ ਸਾਡੀ।
Take care, take care, take care.
ਉਹ ਸਾਹਮਣੇ ਪ੍ਰੋਗਰਾਮ ਆ।
ਤੇ ਕਰੀਜਾਂ ਰੱਖਣੀਆਂ ਖੜੀਆਂ।
ਲਓ ਜੀ, ਮੰਮੀ ਹੁਣਾਂ ਨੂੰ ਛੱਡਤਾ, ਹੁਣ ਜਾਵਾਂਗੇ ਘਰ। ਮੈਂ ਇੱਦਾਂ ਹੀ ਆ ਗਿਆ ਸੀ ਨਾਲ ਹੀ ਛਡਾਉਣ ਮੰਮੀ ਹੁਣਾਂ ਨੂੰ ਉੱਥੇ ਪ੍ਰੋਗਰਾਮ ਸੀ ਜਿੱਥੇ ਮੈਂ ਦੱਸਿਆ ਮਾਸੀ ਦੀ ਭੈਣ ਦਾ ਸੀ ਨਾ। ਹਾਂ, ਨਹੀਂ ਉਹਦੀ ਭੈਣ ਸੀਗੀ ਮਾਸੀ ਆਪਣੀ ਤਾਂ ਮਾਸੀ ਲੱਗੀ।
ਪਤਾ ਨਹੀਂ।
ਹਾਂ, ਮਾਸੀ ਦੀ ਭੈਣ ਦੇ ਵਿਆਹ ਸੀਗਾ, ਜਾਗੋ ਸੀ ਅੱਜ। ਤੇ ਹੁਣ ਜਾ ਰਹੇ ਹਾਂ ਅਸੀਂ ਘਰੇ। ਸੋ ਹਾਂਜੀ ਮਿੱਤਰੋ, ਇਸੇ ਵਲੌਗ ਨੂੰ ਇੱਥੇ ਖਤਮ ਕਰਦੇ। ਹੋਪਫੁਲੀ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਰੋਟੀ ਪਾਣੀ ਖਾ ਕੇ ਕੁਛ ਨਹੀਂ ਵਿਹਲਾ ਹੋਇਆ ਹਜੇ ਮੈਂ। ਮੈਂ ਕਿਹਾ ਵਲੌਗ ਐਂਡ ਕਰੀਏ ਤੇ ਨਾਲ ਹੀ ਯਾਰ ਤੁਹਾਡੀ ਬਸ ਕੀ ਕਰੀਏ ਹੁਣ, ਵਾਲ ਵੱਡੇ ਮੂਹਰੇ ਵੇਖ ਰਹੇ, ਚੈੱਕ ਆਊਟ ਕਰ ਰਿਹਾ ਸੀਗਾ। ਤੇ ਮਿਲਦੇ ਆ ਨੈਕਸਟ ਵਲੌਗ ਰਾਹੀਂ। ਤੇ ਅੱਜ ਦਾ ਬਸ ਪੱਕਾ ਇਹ ਹੈ ਕਿ ਕੱਲ੍ਹ ਨੂੰ ਹੁਣ ਜਾਣਾ ਹੀ ਜਾਣਾ gym, ਕੋਈ ਕੁਛ ਨਹੀਂ ਭੂਰਨੀ ਨਹੀਂ, ਕੋਈ ਕੁਛ ਨਹੀਂ ਕਰਨਾ, ਜਾਣਾ ਹੀ ਜਾਣਾ ਮੇਰੀ ਜਾਨ। ਮਿਲਦੇ ਆ ਕੱਲ੍ਹ ਤੁਹਾਨੂੰ ਸ਼ੁਭ ਦੇ ਨਾਲ। ਸ਼ੁਭ ਦੀ ਥੋੜ੍ਹੀ ਕਰਾਂਗੇ ਸਰਵਿਸ। ਨਾ ਉਹ ਸਾਲਾ ਉਹ ਮੈਨੂੰ ਫੋਨ ਕਰਦਾ, ਨਾ ਮੈਂ ਉਹਨੂੰ ਫੋਨ ਕਰਦਾ। ਇਸੇ ਚੱਕਰ ਦੇ ਵਿੱਚ ਆਪਣੇ gym ਦੇ ਡੇ ਮਿਸ ਹੋ ਰਿਹਾ। ਸੋ ਇਸੇ ਕਰਕੇ ਹੁਣ ਦੋ ਹਫ਼ਤੇ ਡਾਤੇ ਔਰ ਇਹ ਹਫ਼ਤਾ ਨਹੀਂ ਡਾਣਾ ਤੇ ਕੱਲ੍ਹ ਨੂੰ ਜਾਵਾਂਗੇ gym ਤੜਕੇ ਜਲਦੀ ਉੱਠ ਕੇ। ਮਿਲਦੇ ਆ ਨੈਕਸਟ ਵਲੌਗ ਰਾਹੀਂ। Love you a lot. Like ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮਿਲਦੇ ਆ ਨੈਕਸਟ ਵਲੌਗ ਰਾਹੀਂ। See you soon, bye bye.
ਕਿ ਉਹ ਸਾਡੇ ਸਿਰੋਂ ਲੰਘ ਕੇ ਵਿਖਾਵੇ। ਅਸੀਂ।